ਸਿਰਫ ਤੇ ਸਿਰਫ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ।
ਇੱਕ ਲੱਖ ਤੇ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਦੇ ਵਿੱਚ ਸਿਰਫ ਤੇ ਸਿਰਫ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ।
ਉਹ ਤੇਰੀ, ਮੈਂ ਸਾਢੇ ਤਿੰਨ ਤੋਂ ਸੋਚੀ ਬੈਠਾ ਸੀਗਾ।
ਉਹ ਨਹੀਂ ਜੀ, ਆਪਣਾ ਰੇਟ ਜਿਹੜਾ ਆ ਸੁਣ ਕੇ ਲੋਕੀ ਹੈਰਾਨ ਤਾਂ ਹੀ ਹੋ ਜਾਂਦੇ ਆ। ਤੁਹਾਨੂੰ ਬਹੁਤ ਛੋਟੇ ਰੇਟ ਤੇ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ।
ਲਓ ਵੇ ਮਿੱਤਰੋ, ਓਕੇ।
ਮਾਡਲ ਵੀ ਦੋ ਹਜ਼ਾਰ ਅਠਾਰਾਂ ਤੇ ਰੇਟ ਸਿਰਫ ਤੇ ਸਿਰਫ ਨੌ ਲੱਖ ਪੈਂਹਠ ਹਜ਼ਾਰ ਰੁਪਈਆ।
ਹੂੰ ਲਓ ਫੇ ਮਿੱਤਰ ਪਿਆਰਿਓ, ਹੁਣ ਜਿੱਥੋਂ ਦੀ ਰੇਟ ਟਰਾਈ ਕਰ ਸਕਦੇ ਹੋ ਇੱਕ ਵਾਰੀ ਕਰ ਲਿਓ। ਦੋ ਹਜ਼ਾਰ ਇਹ ਕਿੰਨਾ?
ਇਹ ਬਾਈ ਮਾਡਲ ਆ, ਮੈਕਸੀ ਟਰੱਕ ਆ ਮਹਿੰਦਰਾ ਦਾ, ਪਹਿਲੇ ਨਾਂ ਦਾ ਆ, ਪੰਤਾਲੀ ਹਜ਼ਾਰ ਰੁਪਏ ਤੇ ਕੰਪਨੀ ਰਿਕਾਰਡ ਚੱਲਿਆ, ਇਹ ਗਾਰੰਟੀ ਆ ਪੂਰੀ।
ਹਾਂਜੀ ਹਾਂਜੀ, ਅੱਛਾ ਜੀ।
ਸਤਾਈ ਅਠਾਈ ਦੀ ਐਵਰੇਜ ਵਾਲੀ ਡੀਜ਼ਲ ਦੀ ਐਕਸੈਂਟ ਟੌਪ ਮਾਡਲ ਸਿਰਫ ਤੇ ਸਿਰਫ ਦੋ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ।
ਉਹ ਬਾਈ ਮੈਂ ਨਹੀਂ ਮੰਨਦਾ। ਹਾਂਜੀ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਆਪਣੇ ਨਾਲ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਤੇ ਬਾਈ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਭਰਾ ਨੂੰ ਇੰਨਾ ਪਿਆਰ ਬਖਸ਼ਦੇ ਹੋ, ਇੰਨਾ ਮਾਣ ਸਤਿਕਾਰ ਬਖਸ਼ਦੇ ਹੋ, ਤੇ ਤੁਹਾਡੇ ਪਿਆਰ ਦੇ ਕਰਕੇ ਹੀ ਆਪਾਂ ਤੁਹਾਨੂੰ ਆਪਣੇ ਚੈਨਲ ਤੇ ਯੂਜ਼ਡ ਕਾਰਾਂ ਦਿਖਾਈ ਦੀਆਂ ਵਾ ਬਹੁਤ ਹੀ ਜਾਇਜ਼ ਰੇਟਾਂ ਤੇ ਜਾਇਜ਼ ਕੰਡੀਸ਼ਨ ਦੇ ਵਿੱਚ। ਤੇ ਜਿਹੜੇ ਜਗ੍ਹਾ ਤੇ ਅੱਜ ਖੜੇ ਆ, ਅੱਜ ਤੁਹਾਨੂੰ ਇੱਕ ਨਵੇਂ ਭਰਾ ਦੇ ਨਾਲ ਮਿਲਾਨ ਜਾ ਰਹੇ ਆ। ਬਾਈ ਉਹਨਾਂ ਦਾ ਕੰਮ ਕਾਫੀ ਟਾਈਮ ਦਾ ਹੈਗਾ ਵਾ ਤੇ ਜਲੰਧਰ ਸ਼ਹਿਰ ਦੇ ਵਿੱਚ ਕਾਫੀ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਬਾਈ ਹੋਣੀ, ਔਰ ਤੁਹਾਨੂੰ ਰੇਟ ਵੀ ਅੱਜ ਐਨ ਓਕੇ ਰਿਪੋਰਟ ਦੇ ਦੇਣੇ ਆ ਵੀ ਤੁਸੀਂ ਰੇਟ ਸੁਣ ਕੇ ਆਉਂਗੇ ਇੱਥੇ। ਅੱਜ ਖੜੇ ਆ ਬਾਈ Bittu car bazar, ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਵੋਗੇ ਬੋਰਡ, ਤੇ ਬੰਟੀ ਭਾਜੀ ਊਨਾ ਵਾਲੇ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਪਹਿਲਾਂ ਤਾਂ ਵੀਰੇ ਸਵਾਗਤ ਆ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਤੁਹਾਡਾ ਵੀ ਬਹੁਤ, ਤੁਹਾਡੇ ਕਾਰ ਬਾਜ਼ਾਰ ਤੁਹਾਡਾ ਸਵਾਗਤ ਹੈ।
ਤੇ ਬਿਲਕੁਲ ਭਾਜੀ, ਆਪਣੀ ਵੀਡੀਓ ਪਹਿਲੀ ਆ, ਚਲੋ ਮਾਲਕ ਸੁੱਖ ਰੱਖੇ। ਤੇ ਕਿੰਨਾ ਕੁ ਸਟਾਕ ਫੇ ਅੱਜ ਦਿਖਾਣਾ ਭਰਾਵਾਂ ਨੂੰ?
ਬਿਲਕੁਲ ਬਿਲਕੁਲ। ਸਟਾਕ ਦੇਖੋ ਜੀ, ਆਪਣੇ ਕੋਲ ਪੈਂਤੀ ਚਾਲੀ ਗੱਡੀਆਂ ਦੇ ਹਰ ਵੇਲੇ ਹੁੰਦਾ ਆ।
ਹੂੰ
ਕੋਸ਼ਿਸ਼ ਕਰਾਂਗੇ ਜਿੰਨਾ ਅੱਜ ਵੱਧ ਤੋਂ ਵੱਧ ਤੁਹਾਨੂੰ ਦਿਖਾ ਸਕੀਏ, ਵੀਹ ਗੱਡੀਆਂ ਦਾ ਘੱਟੋ ਘੱਟ ਦਿਖਾਵਾਂਗੇ।
ਘੱਟੋ ਘੱਟ ਵੀਹ ਤੋਂ ਪੱਚੀ ਕਾਰਾਂ ਤਾਂ ਦਿਖਾਵਾਂਗੇ, ਬਾਕੀ ਆਲਵੇਜ਼ ਪੈਂਤੀ ਚਾਲੀ ਕਾਰਾਂ ਦਾ ਸਟਾਕ ਤਾਂ ਬਾਈ ਹੁਣਾਂ ਤੋਂ ਰਹਿੰਦਾ ਹੀ ਰਹਿੰਦਾ ਵਾ। ਐਡਰੈਸ ਦੀ ਹੁਣ ਜੇ ਗੱਲ ਕਰ ਲਈਏ, ਸਭ ਤੋਂ ਮੇਨ ਗੱਲ ਘਈ ਬੇਕਰੀ ਹੈ ਇਹਨਾਂ ਦੇ ਬਿਲਕੁਲ ਆਪੋਜ਼ਿਟ, ਸ਼ਹਿਰ ਜਲੰਧਰ ਦੇ ਵਿੱਚ ਸ਼ਕਤੀ ਨਗਰ ਪੈਂਦਾ ਏਰੀਆ, ਤੇ ਸ਼ਹਿਨਾਈ ਪੈਲੇਸ ਵਾਲਾ ਰੋਡ ਆ, ਸ਼ਹਿਨਾਈ ਪੈਲੇਸ ਵਾਲਾ ਰੋਡ ਆ।
ਸ਼ਹਿਨਾਈ ਪੈਲਸ ਵਾਲਾ ਰੋਡ।
ਇੱਕ ਵਾਰੀ ਮੈਂ ਬੈਕ ਕਰਕੇ ਦਿਖਾ ਦਿਓ ਕੈਮਰਾ, ਉਹ ਸਾਹਮਣੇ ਮੇਰੇ ਦੇਖੋਗੇ ਤੁਸੀਂ ਸ਼ਹਿਨਾਈ ਪੈਲੇਸ ਆ, ਤੇ ਬਾਈ ਉਹ ਪੈਲੇਸ ਤੋਂ ਆਹ ਵਾਲਾ ਰੋਡ ਆ ਸ਼ਹਿਨਾਈ ਵਾਲਾ।
ਹੈਲੋ,
ਤੇ ਜਦੋਂ ਹੀ ਤੁਸੀਂ ਆਓਗੇ, ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਸਾਰੇ ਲਿੰਕ ਆਪਾਂ ਪ੍ਰੋਵਾਈਡ ਕਰਾ ਦੇਣੇ ਆ। ਤੇ ਬੰਟੀ ਭਾਈ ਫਿਰ ਸ਼ੁਰੂ ਕਰੀਏ ਆਪਾਂ ਸਭ ਤੋਂ ਪਹਿਲੀ ਕਾਰ।
ਬਿਲਕੁਲ ਜੀ। ਸਭ ਤੋਂ ਪਹਿਲੀ ਕਾਰ ਹੈਗੀ ਹੈ ਜੀ ਆਈ ਟੈਨ ਗ੍ਰੈਂਡ ਨਿਓਸ, ਨਵੀਂ ਸ਼ੇਪ ਦੀ ਜਿਹੜੀ ਨਿਓਸ ਆਈ ਹੈ।
ਹਾਂਜੀ,
ਇਹ ਹੈਗੀ ਹੈ, ਸਭ ਤੋਂ ਵੱਡੀ ਗੱਲ ਹੈ ਡੀਜ਼ਲ ਦੀ ਤੇ ਆਟੋਮੈਟਿਕ।
ਓਕੇ, ਇਹ ਡੀਜ਼ਲ ਆ ਪਲੱਸ ਆਟੋਮੈਟਿਕ ਆ।
ਡੀਜ਼ਲ ਆ ਪਲੱਸ ਆਟੋਮੈਟਿਕ ਆ, ਜੋ ਦੀ ਬਹੁਤ ਘੱਟ ਮਿਲਦੀ ਆ, ਪੈਟਰੋਲ ਦੀ ਆਟੋਮੈਟਿਕ ਬਹੁਤ ਮਿਲਦੀ ਆ ਇਹ।
ਬਿਲਕੁਲ,
ਤੇ ਗੱਡੀ ਦੀ ਕੰਡੀਸ਼ਨ ਜਿੱਦਾਂ ਆਪਾਂ ਸਮਝ ਲਓ ਸ਼ੋਰੂਮ ਚੋਂ ਨਵੀਂ ਕਢਾਈ ਦੀ ਹੈ, ਸ਼ੋਰੂਮ ਕੰਡੀਸ਼ਨ ਦੀ ਗੱਡੀ ਆ।
ਹੂੰ
ਗੱਡੀ ਚੱਲੀ ਹੈ ਪੈਂਹਠ ਤੋਂ ਸੱਤਰ ਪੈਂਹਠ ਹਜ਼ਾਰ ਕਿਲੋਮੀਟਰ ਵਿਦ ਕੰਪਨੀ ਰਿਕਾਰਡ।
ਠੀਕ ਹੈ ਵੀਰੇ।
ਤੇ ਗੱਡੀ ਦਾ ਰੇਟ ਆਪਾਂ ਰੱਖਿਆ ਬਿਲਕੁਲ ਵਾਜਬ।
ਹਾਂ
ਗੱਡੀ ਆਪਾਂ ਦੇ ਦਾਂਗੇ ਤੁਹਾਨੂੰ ਬਹੁਤ ਹੀ ਜੈਨੂਅਨ ਰੇਟ ਤੇ। ਅੱਗੇ ਅਸੀਂ ਰੇਟ ਦੱਸਿਆ ਸੀ ਦਾ ਪੰਜ ਲੱਖ ਤੀਹ ਹਜ਼ਾਰ ਰੁਪਇਆ, ਅੱਜ ਅਸੀਂ ਤੁਹਾਡੇ ਚੈਨਲ ਕਰਕੇ ਇਹਦਾ ਰੇਟ ਘਟਾ ਕੇ ਕਰਤਾ ਆ ਸਿਰਫ ਤੇ ਸਿਰਫ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਡੀਜ਼ਲ ਨਿਓਸ।
ਹੂੰ ਲਓ ਵੀ ਮਿੱਤਰ ਪਿਆਰਿਓ, ਇਹ ਜਿਹੜਾ ਨਾ ਬਹੁਤ ਰੇਅਰ ਕੰਬੀਨੇਸ਼ਨ ਆ, ਡੀਜ਼ਲ ਔਰ ਪਲੱਸ ਆਟੋਮੈਟਿਕ। ਡੀਜ਼ਲ ਤੇ ਵੈਸੇ ਹੀ ਐਵਰੇਜ ਬਹੁਤ ਹੁੰਦੀ, ਜਦੋਂ ਆਟੋਮੈਟਿਕ ਵੀ ਜੁੜ ਗਈ ਤਾਂ ਐਵਰੇਜ ਹੋਰ ਵਧ ਗਈ। ਤੇ ਬਾਈ ਜਿਹੜੇ ਮੇਰੇ ਭਰਾਵਾਂ ਨੂੰ ਇਹ ਕਾਰ ਚਾਹੀਦੀ ਆ, ਇੱਕੋ ਹੀ ਰੇਟ ਤੁਹਾਨੂੰ ਦੇ ਦਿੱਤਾ ਵਾ। ਫਾਈਨਾਂਸ ਵੀਰੇ ਕਿੰਨਾ ਕਰਾਵਾਂਗੇ ਇੱਥੇ?
ਫਾਈਨਾਂਸ ਤੇ ਚਾਰ ਲੱਖ ਦਾ ਹੋ ਜਾਏਗਾ, ਨੱਬੇ ਪਚਾਨਵੇਂ ਹਜ਼ਾਰ ਤੁਹਾਨੂੰ ਡਾਊਨ ਪੇਮੈਂਟ ਦੇਣੀ ਪੈਣੀ ਹੈ।
ਹਾਂ, ਬਾਕੀ ਡਾਊਨ ਸਿਬਲ ਕਿੰਨਾ ਕੁ ਚਾਹੀਦਾ ਇਹਨਾਂ ਦਾ?
ਸਿਬਲ ਸੱਤ ਸੌ ਦੇ ਉੱਪਰ ਚਾਹੀਦਾ ਆ।
ਬਾਈ ਸੱਤ ਸੌ ਤੋਂ ਉੱਤੇ ਸਿਬਲ ਲਿਆਇਓ, ਸਿਬਲ ਵਧੀਆ ਹੀ ਰੱਖਿਓ ਆਪਣਾ। ਬਾਈ ਹੁਣ ਤੁਹਾਨੂੰ ਦੂਜੇ ਨੰਬਰ ਤੇ ਦਿਖਾਉਣ ਜਾ ਰਹੇ ਆ, ਸਟਾਕ ਚੈੱਕ ਕਰਾ ਦਿਓ ਇੱਕ ਵਾਰੀ, ਆ ਸਾਰਾ ਸਟਾਕ ਤੁਹਾਡੇ ਲਈ ਆ। ਸਭ ਤੋਂ ਪਹਿਲੀ ਦਿਖਾਉਣ ਜਾ ਰਹੇ ਆ ਪੰਜਾਬੀਆਂ ਦੀ ਪਹਿਲੀ ਪਸੰਦ ਸਫਾਰੀ।
ਸਫਾਰੀ, ਉਹ ਵੀ ਘੱਟ ਬਜਟ ਦੀ, ਘੱਟ ਬਜਟ ਦੀ, ਆਰਸੀ ਪਾਸ ਦੋ ਹਜ਼ਾਰ ਅਠਾਈ ਤੱਕ।
ਅੱਛਾ
ਗੱਡੀ ਦਾ ਮਾਡਲ ਹੈਗਾ ਆ ਅੱਠ, ਆਰਸੀ ਅਠਾਈ ਤੱਕ ਪਾਸ ਆ, ਸੈਕਿੰਡ ਓਨਰ ਦੀ ਕਾਰ ਆ।
ਹਾਂਜੀ।
ਅਲੋਏ ਟਾਇਰ ਪੰਜੋਂ ਨਵੇਂ ਆ।
ਹੂੰ
ਤੇ ਜਿਨ੍ਹਾਂ ਦਾ ਬਜਟ ਵੀ ਰਹਿੰਦਾ ਘੱਟ ਹੈਗਾ ਤੇ ਸਫਾਰੀ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਗੱਡੀ ਹੈਗੀ ਆ ਸਿਰਫ ਤੇ ਸਿਰਫ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ, ਇੱਕ ਲੱਖ ਤੇ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਸਫਾਰੀ ਦੇ ਰਹੇ ਆ, ਬ੍ਰੈਂਡ ਨਿਊ ਕੰਡੀਸ਼ਨ ਦੀ, ਨਵੇਂ ਸੀਟ ਕਵਰ, ਨਵੇਂ ਅਲੋਏ ਟਾਇਰ, ਹਰ ਚੀਜ਼ ਗੱਡੀ ਦੀ ਵਰਕਿੰਗ ਆ, ਇੰਜਨ ਗੇਅਰ ਦੀ ਪੂਰੀ ਗਾਰੰਟੀ ਆ।
ਹੂੰ ਦੇਖੋ ਬਾਈ, ਤੇ ਬਾਈ
ਤੇ ਰੇਟ ਬਿਲਕੁਲ ਆਪਾਂ ਵਾਜਬ ਤੁਹਾਨੂੰ ਦੱਸਤਾ ਆ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਫਿਕਸ ਰੇਟ ਆ,
ਬਿਲਕੁਲ ਫਿਕਸ ਰੇਟ ਆ ਬਾਈ, ਤੇ ਨਾਲੇ ਇਹ ਡੀਲ ਰਹੂਗੀ ਕੈਸ਼, ਇਹਦੇ ਤੇ ਲੋਨ ਨਹੀਂ ਹੋਣਾ ਮੇਰਾ ਭਰਾ।
ਕੈਸ਼ ਦੀ ਹੋਣਾ
ਜਿਹੜੇ ਮੇਰੇ ਭਰਾ ਸਫਾਰੀ ਦੇ ਸ਼ੌਕੀਨ ਆ, ਇੰਜਨ ਗੇਅਰ ਟਾਇਟ ਚਾਹੀਦਾ ਵਾ, ਉਹਨਾਂ ਲਈ ਇਹ ਕਾਰ ਅਠਾਈ ਤੱਕ ਆਰਸੀ ਵੈਲਿਡ ਆ।
ਵੈਲਿਡ ਹੈ।
ਆਹ ਐਕਸ ਯੂ ਵੀ ਪੰਜ ਸੌ।
ਅੱਗੇ ਹੈਗੀ ਜੀ ਐਕਸ ਯੂ ਵੀ, ਇਹ ਹੈਗੀ ਆ ਦੋ ਹਜ਼ਾਰ ਤੇਰਾਂ, ਰਜਿਸਟਰਡ ਚੌਦਾਂ, ਡਬਲਯੂ ਸਿਕਸ ਵੇਰੀਐਂਟ ਆ।
ਹਾਂਜੀ ਹੂੰ
ਦਿੱਲੀ ਨੰਬਰ ਦੇਖ ਕੇ ਘਬਰਾਣਾ ਨਹੀਂ, ਐਨਓਸੀ ਦੀ ਇਸ਼ੂ ਹੋ ਗਈ ਹੈ ਜਲੰਧਰ ਦੀ।
ਹਾਂਜੀ ਠੀਕ ਹੈ।
ਤੁਹਾਨੂੰ ਜਲੰਧਰ ਦਾ ਨੰਬਰ ਲਾ ਕੇ ਗੱਡੀ ਦੇਵਾਂਗੇ।
ਹੂੰ
ਤੇ ਗੱਡੀ ਦਾ ਰੇਟ ਬਾਜ਼ਾਰ ਨਾਲੋਂ ਕੋਈ ਸਾਢੇ ਚਾਰ ਨਹੀਂ, ਕੋਈ ਪੰਜ ਨਹੀਂ, ਤੇਰਾਂ ਬਟਾ ਚੌਦਾਂ ਗੱਡੀ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਹੂੰ ਤਿੰਨ ਲੱਖ ਪਚਾਨਵੇਂ ਹਜ਼ਾਰ ਦੇ ਵਿੱਚ ਤੇਰਾਂ ਬਟਾ ਚੌਦਾਂ।
ਤੇਰਾਂ ਬਟਾ ਚੌਦਾਂ ਐਕਸ ਯੂ ਵੀ ਡਬਲਯੂ ਸਿਕਸ ਤੁਹਾਨੂੰ ਆਪਾਂ ਦੇ।
ਤੇ ਨਾਲੇ ਬਾਈ ਇਹਦੇ ਚ ਸਕਰੀਨ ਵਗੈਰਾ ਸਾਰਾ ਕੁਝ ਇੰਸਟਾਲਡ ਆ। ਜਿਹੜੇ ਮੇਰੇ ਭਰਾ ਐਕਸ ਯੂ ਵੀ ਪੰਜ ਸੌ ਲੱਭਦੇ ਆ ਚੰਗੀ ਹਾਲਤ ਦੀ, ਉਹਨਾਂ ਲਈ ਇਹ ਕਾਰ ਆ। ਨੰਬਰ ਸਕਰੀਨ ਤੇ ਤੁਹਾਡੇ ਚੱਲਦੇ ਪਏ ਆ, ਬੰਟੀ ਭਾਈ ਨੂੰ ਕਾਲ ਕਰ ਲਿਓ। ਤੇ ਇੱਕ ਆਹ ਵੀਰੇ ਕ੍ਰਿਸਟਾ
ਹਾਂ, ਅੱਜ ਤੁਹਾਡੇ ਵਾਸਤੇ ਅਸੀਂ ਤੋਹਫਾ ਲਿਆਂਦਾ ਜੀ, ਤੋਹਫਾ।
ਤੋਹਫਾ ਕਿੱਦਾਂ?
ਬਿਲਕੁਲ। ਪਿਛਲੇ ਹਫਤੇ ਆਪਾਂ ਕ੍ਰਿਸਟਾ ਦਿੱਤੀ ਸੀ ਤੁਹਾਨੂੰ ਸੋਲਾਂ ਵੀਹ ਮਾਡਲ, ਤੇ ਹਜੇ ਤੱਕ ਵੀ ਵੀਰਾਂ ਦੇ ਉਹ ਵੀ ਰੀਲ ਪਾਉਂਦੇ, ਸਾਰੀ ਗੱਡੀ ਵਿਕ ਗਈ ਸੀ।
ਹੂੰ
ਅੱਜ ਇਹ ਵੀ ਸਮਝ ਲਓ ਐਦਾਂ ਹੀ ਵਿਕਣੀ ਹੈ, ਰੇਟ ਹੀ ਇਹੋ ਜਿਹਾ ਦੇ ਦੇਣਾ ਆ।
ਰੇਟ ਹੀ ਇਹੋ ਜਿਹਾ ਦੇ ਦੇਣਾ। ਹਾਂ
ਅਠਾਰਾਂ ਮਾਡਲ ਦੀ ਗੱਡੀ ਹੈ, ਵਾਈਟ ਕਲਰ ਦੀ, G X model, ਬੰਪਰ ਟੂ ਬੰਪਰ ਸਾਰੀ ਗੱਡੀ ਦੀ ਗਾਰੰਟੀ ਆ, ਓਰੀਜਨਲ ਗੱਡੀ ਹੈ ਸਾਰੀ, ਨਵੇਂ ਸੀਟ ਕਵਰ, ਵਧੀਆ ਸਕਰੀਨ ਲੱਗੀ ਹੋਈ ਹੈ ਤੇ ਗੱਡੀ ਦਾ ਇੱਕ ਵੀ ਪੀਸ ਪੇਂਟ ਨਹੀਂ ਹੈ, ਗਾਰੰਟੀ ਹੈ।
ਹੂੰ ਠੀਕ ਹੈ ਵੀਰੇ। ਹਾਂ, ਇੰਟੀਰੀਅਰ ਦੇਖੋ। ਅੱਛਾ, ਸਿੰਗਲ ਪੀਸ ਵੀ।
ਹਾਂ, ਉੱਪਰੋਂ ਅਲੋਏ ਟਾਇਰ ਬਿਲਕੁਲ ਗੱਡੀ ਦੇ ਨਵੇਂ, ਇੰਸ਼ੋਰੈਂਸ ਗੱਡੀ ਦੀ ਫੁੱਲ, ਮਾਡਲ ਵੀ ਦੋ ਹਜ਼ਾਰ ਅਠਾਰਾਂ ਤੇ ਰੇਟ ਸਿਰਫ ਤੇ ਸਿਰਫ ਨੌ ਲੱਖ ਪੈਂਹਠ ਹਜ਼ਾਰ ਰੁਪਈਆ,
ਹਾਂ, ਓਕੇ। ਹੂੰ ਲਓ ਫਿਰ ਮਿੱਤਰ ਪਿਆਰਿਓ, ਹੁਣ ਜਿੱਥੋਂ ਦੀ ਰੇਟ ਟਰਾਈ ਕਰ ਸਕਦੇ ਹੋ ਇੱਕ ਵਾਰੀ ਕਰ ਲਿਓ, ਠੀਕ ਹੈ ਬਾਈ। ਜਦੋਂ ਹੰਬ ਕੇ ਆਉਂਗੇ ਨਾ ਤੇ ਫੇਰ ਬਾਈ ਉਹਨਾਂ ਦੇ ਕੋਲ ਆ ਜਿਓ। ਨੌ ਲੱਖ ਤੇ ਪੈਂਹਠ ਹਜ਼ਾਰ ਇੱਕੋ ਹੀ ਰੇਟ।
ਪੈਂਹਠ ਹਜ਼ਾਰ ਰੁਪਇਆ ਫਿਕਸ ਪ੍ਰਾਈਸ ਆ। ਅਠਾਰਾਂ ਮਾਡਲ ਦੀ ਗੱਡੀ ਆ, ਗਾਰੰਟੀ ਦੀ ਪੂਰੀ।
ਫਾਈਨਾਂਸ
ਫਾਈਨਾਂਸ ਚ ਸਿਬਲ ਓਕੇ ਆ, ਸਾਰਾ ਵੀ ਹੋ ਜਾਏਗਾ।
ਸਿਬਲ ਵਧੀਆ ਚਾਹੀਦਾ
ਸਿਬਲ ਵਧੀਆ ਚਾਹੀਦਾ ਹੈ ਵੈਸੇ, ਲੱਖ ਸਵਾ ਲੱਖ ਲਿਆਓ ਤਾਂ ਬਹੁਤ ਜਲਦੀ ਹੋ ਜਾਏਗਾ।
ਬਸ ਵੀਰੇ, ਇਹੀ ਗੱਲਬਾਤ ਆ। ਮੇਰੇ ਭਰਾ ਨਾ ਆਪਣੇ ਕਾਗਜ਼, ਆਧਾਰ ਕਾਰਡ, ਪੈਨ ਕਾਰਡ ਤੇ ਛੇ ਮਹੀਨੇ ਦੀ ਬੈਂਕ ਸਟੇਟਮੈਂਟ ਉਸ ਬੰਦੇ ਦੀ ਲੈ ਕੇ ਆਇਓ ਜਿਹਦੀ ਕੋਈ ਕਿਸ਼ਤ ਨਾ ਟੁੱਟੀ ਹੋਵੇ ਔਰ ਜਿਹਦੇ ਬੈਂਕ 'ਚ ਪੈਸਾ ਵਧੀਆ ਆਂਦਾ ਹੋਵੇ।
ਹਾਂ
ਆਜੋ ਹੁਣ ਹੋਰ ਦਿਖਾਈਏ।
ਹਾਂ ਵਾਹ।
ਆਹਾ, ਹਾਂ,
ਅੱਗੋਂ ਆ ਗਈ ਜੀ ਪਜੈਰੋ। ਜਿਹੜੇ ਮੇਰੇ ਵੀਰ ਫੋਰਚੂਨਰ ਲੈਂਦੇ ਆ, ਉਹਨਾਂ ਨੂੰ ਪਤਾ ਕਿ ਪਜੈਰੋ ਉਸ ਤੋਂ ਵੀ ਬਹੁਤ ਵਧੀਆ ਹੈਗੀ ਹੈ, ਆਫ ਰੋਡਿੰਗ ਕਾਰ ਆ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਸੋਲਾਂ, ਉੱਪਰੋਂ ਹੈਗੀ ਜੇ ਆਟੋਮੈਟਿਕ।
ਆਫ ਰੋਡਿੰਗ ਕਾਰ। ਹਾਂਜੀ, ਠੀਕ ਹੈ ਵੀਰੇ।
ਠੀਕ ਹੈ ਜੀ, ਆਟੋਮੈਟਿਕ ਸੋਲਾਂ ਮਾਡਲ, ਕੰਡੀਸ਼ਨ ਗੱਡੀ ਦੀ A one, ਸੈਕਿੰਡ ਓਨਰ ਦੀ ਕਾਰ ਆ।
ਹਾਂ, ਠੀਕ।
ਬਾਜ਼ਾਰ 'ਚ ਲੋਕੀ ਮੰਗਦੇ ਆ ਬਾਰਾਂ ਲੱਖ, ਤੇਰਾਂ ਲੱਖ, ਤੇ ਆਪਾਂ ਅੱਜ ਤੁਹਾਨੂੰ ਸਪੈਸ਼ਲ ਰੇਟ ਦੇ ਰਹੇ ਹਾਂ ਗੱਡੀ ਦਾ ਸਿਰਫ ਤੇ ਸਿਰਫ ਨੌ ਲੱਖ ਰੁਪਈਆ।
ਹੂੰ ਹੂੰ ਨੌ ਲੱਖ ਰੁਪਏ ਦੇ ਵਿੱਚ।
ਨੌ ਲੱਖ ਰੁਪਈਆ ਫਿਕਸ ਪ੍ਰਾਈਸ ਆ।
ਹੂੰ
ਕੰਡੀਸ਼ਨ ਗੱਡੀ ਦੀ A one ਹੈ, ਇੰਜਨ ਗੇਅਰ ਹਰ ਤਰ੍ਹਾਂ ਦੀ ਪੂਰੀ ਗਾਰੰਟੀ ਆ।
ਇਹ ਕਾਰ ਉਹਨਾਂ ਭਰਾਵਾਂ ਲਈ ਆ ਜਿਹੜੇ ਭਰਾ ਆਫ ਰੋਡਿੰਗ ਦੇ ਸ਼ੌਕੀਨ ਆ ਤੇ ਜਿਨ੍ਹਾਂ ਨੂੰ ਨਾ ਕਾਰਾਂ ਚਾਹੀਦੀਆਂ ਧੱਕੜ, ਇਹ ਉਹਨਾਂ ਦੀ ਪਸੰਦ ਆ। ਜਿਨ੍ਹਾਂ ਨੂੰ ਮਿਤਸੂਬਿਸ਼ੀ ਪਤਾ ਨਾ, ਪਜੈਰੋ ਦਾ ਸਵਾਦ ਪਤਾ ਵਾ, ਉਹਨਾਂ ਨੇ ਮਿੰਟ ਨਹੀਂ ਲਾਣਾ, ਲੈ ਜਾਣੀ ਆ। ਬਸ ਨੰਬਰ ਤੁਹਾਡੇ ਜਿਹੜੇ ਮੂਹਰੇ ਚੱਲਦੇ ਉਹਨਾਂ ਤੇ ਕਾਲ ਕਰ ਲਿਓ। ਆਹਾ,
ਅੱਗੇ ਆ ਗਈ ਭਾਜੀ ਟਰੈਨੋ।
ਹੂੰ
ਅੱਗੇ ਆਪਾਂ ਤੁਹਾਨੂੰ ਪਿਛਲੇ ਹਫ਼ਤਿਆਂ 'ਚ ਡਸਟਰ ਦਿੱਤੀਆਂ ਕਾਲੇ ਰੰਗ ਦੀਆਂ, ਤੇ ਅੱਜ ਪਹਿਲੇ ਨਾਂ ਦੀ ਟਰੈਨੋ ਲੈ ਕੇ ਆਏ ਆ।
ਹਾਂ, ਹੂੰ
ਕੰਡੀਸ਼ਨ ਬਿਲਕੁਲ ਨਵੀਂ, ਨਵੇਂ ਸੀਟ ਕਵਰ, ਪੰਜੋ ਟਾਇਰ ਬ੍ਰੈਂਡ ਨਿਊ, ਪਹਿਲੇ ਨਾਂ ਦੀ ਗੱਡੀ ਤੇ ਗੱਡੀ ਦਾ ਰੇਟ ਵੀ ਬਿਲਕੁਲ ਵਾਜਬ।
ਵਾਕਈ ਸਹੀ ਗੱਲ ਆ। ਹੂੰ ਹਾਂਜੀ, ਹਾਂ,
ਚੌਦਾਂ ਮਾਡਲ ਦੀ ਗੱਡੀ ਸਿਰਫ ਤੇ ਸਿਰਫ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਦੇ ਦੇਣੀ ਹੈ।
ਚੌਦਾਂ ਮਾਡਲ
ਚੌਦਾਂ model Trueno R X L.
R X L variant. ਜਿਹੜੇ ਮੇਰੇ ਭਰਾ ਕਹਿੰਦੇ ਆ ਵੀ ਸਾਨੂੰ ਆਲਟੋ ਦੇ ਬਜਟ ਦੇ ਵਿੱਚ ਕੁਝ ਉੱਚਾ ਸਵਾਦ ਚਾਹੀਦਾ ਵਾ, ਉਹਨਾਂ ਲਈ ਇਹ ਕਾਰ ਆ। ਉਹਨਾਂ ਲਈ ਇਹ ਕਾਰਾਂ ਹੁੰਦੀਆਂ ਵਾ ਬਾਈ, ਇਹਨਾਂ ਦਾ ਮਿਨੀ ਐਸਯੂਵੀ ਵਾਲਾ ਫੀਲ ਹੁੰਦਾ ਵਾ ਤੇ ਰੇਟ ਤੁਹਾਨੂੰ ਆਲਟੋ ਵਾਲੇ 'ਚ ਮਿਲ ਜਾਂਦੀ ਵਾ ਤੇ ਕਾਰਾਂ ਐਨ ਓਕੇ ਰਿਪੋਰਟ ਹੁੰਦੀਆਂ ਬਾਈ ਇਹ।
ਮਿਲ ਜਾਣੀ, ਮਿਲ ਜਾਣੀ।
ਤੇ ਉਹਦੇ ਬਾਅਦ ਵੀਰੇ ਹੋਂਡਾ ਸਿਟੀ ਬਾਹਲੀ ਸੋਹਣੀ ਲੱਗਦੀ ਵੀ ਆ।
ਆਹ ਭਾਜੀ ਡੀਜ਼ਲ ਦੀ ਹੋਂਡਾ ਸਿਟੀ ਹੈ, ਕੰਡੀਸ਼ਨ ਇਹਦੀ ਵੀ ਬਿਲਕੁਲ ਨਵੀਂ,
ਹਾਂ, ਓਏ ਹੋਏ, ਅੰਦਰੋਂ ਇੰਟੀਰੀਅਰ ਦੇ ਤਾਂ ਜਮਾ ਚਿੱਬ ਕੱਢੇ ਹੋਏ
ਇੰਟੀਰੀਅਰ ਐਦਾਂ ਜਿੱਦਾਂ ਆਪਾਂ ਸਮਝ ਲਓ ਦੋ ਹਜ਼ਾਰ ਚੌਵੀ ਮਾਡਲ ਲੈਣ ਜਾਂਦੇ ਹੁੰਦੇ ਆ।
ਬੰਦੇ ਨੇ, ਵਾਧੂ ਪੈਸੇ ਲਾਏ ਆ ਬਾਈ।
ਹਾਂਜੀ, ਚੌਦਾਂ ਮਾਡਲ ਦੀ ਗੱਡੀ ਹੈ, ਅਲੋਏ ਟਾਇਰ ਇਹਦੇ ਵੀ ਪੰਜੋ ਬ੍ਰੈਂਡ ਨਿਊ ਹੈ, ਕੰਡੀਸ਼ਨ ਇੱਕ ਵੀ ਸਕ੍ਰੈਚ ਪੂਰੀ ਗੱਡੀ ਤੇ ਨਹੀਂ ਹੈਗਾ ਆ।
ਦੇਖੋ ਯਾਰ ਅੰਦਰੋਂ ਦੀ ਬਾਈ ਇੰਟੀਰੀਅਰ। ਹਾਂਜੀ, ਹਾਂ,
ਤੇ ਗੱਡੀ ਦਾ ਰੇਟ ਡੀਜ਼ਲ ਗੱਡੀ ਦਾ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਜੋ ਅਸੀਂ ਤੁਹਾਨੂੰ ਦੇ ਰਹੇ ਹਾਂ।
ਹੂੰ ਕਿੰਨਾ?
ਗੱਡੀ ਦੇ ਰਹੇ ਹਾਂ ਤੁਹਾਨੂੰ ਸਿਰਫ ਤੇ ਸਿਰਫ ਚਾਰ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ।
ਸਵਾ ਪੰਜ ਪੰਜ ਲੱਖ ਮੰਗਦੇ ਲੋਕੀ।
ਬਿਲਕੁਲ ਮੰਗਦੇ ਆ ਜੀ। ਆਪਣਾ ਤੁਹਾਨੂੰ ਆਪਾਂ ਆਪਣੀ ਇਹੀ ਤਾਂ ਸਪੈਸ਼ਲਟੀ ਹੈ ਕਿ ਅਸੀਂ ਬਾਜ਼ਾਰ ਨਾਲੋਂ ਘੱਟ ਰੇਟ ਤੇ ਦਿੰਦੇ ਆ ਤੇ ਗੱਡੀਆਂ ਫਟਾਫਟ ਵਿਕਦੀਆਂ ਵੀ ਆ ਆਪਣੀਆਂ।
ਦੇਖੋ ਮੇਰਾ ਭਰਾ ਬੰਟੀ ਭਾਈ, ਵੈਸੇ ਆ ਡੀਜ਼ਲ ਦੇ ਉੱਤੇ ਲੋਕੀ ਕਹਿੰਦੇ ਤੀਹ ਤੀਹ ਦੀ ਵੀ ਐਵਰੇਜ ਕੱਢਦੇ ਆ।
ਬਿਲਕੁਲ ਕੱਢਦੇ ਆ। ਜਿਹੜੇ ਬੰਦੇ ਹੋਂਡਾ ਸਿਟੀ ਡੀਜ਼ਲ ਚਲਾਉਂਦੇ, ਉਹਨਾਂ ਨੂੰ ਪੁੱਛ ਕੇ ਦੇਖੋ, ਛੱਬੀ ਸਤਾਈ ਤਾਂ ਮਿਨੀਮਮ ਹੈਗੀ ਹੈਗੀ ਹੈ ਜੀ।
ਮਿਨੀਮਮ ਆ ਬਾਈ, ਮਿਨੀਮਮ। ਇੰਨੀ ਬੁਲਟ ਦੇ ਦਿੰਦਾ ਵਾ ਐਵਰੇਜ ਜਿੰਨੀ ਇਹਨੇ ਦੇ ਦੇਣੀ ਆ। ਤੇ ਕਾਰ ਲੈ ਕੇ ਜਾਓ ਮੇਰਾ ਭਰਾ। ਫਾਈਨਾਂਸ ਕਿੰਨਾ ਕਰਾਵਾਂਗੇ ਬੰਟੀ ਭਾਈ?
ਫਾਈਨਾਂਸ ਦੇ ਤੇ ਪੰਜਾਹ ਸੱਠ ਹਜ਼ਾਰ ਦੇ ਕੇ ਬਾਕੀ ਹੋ ਜਾਣਾ। ਸਿਬਲ ਬੈਂਕ ਤੁਹਾਡਾ ਵਧੀਆ ਚਾਹੀਦਾ ਆ।
ਅੱਛਾ, ਬਾਕੀ ਸਿਬਲ ਵਧੀਆ।
ਬਾਕੀ ਸਿਬਲ ਵਧੀਆ।
ਆਹ ਕਰੂਜ਼।
ਕਰੂਜ਼ ਬਹੁਤ ਘੱਟ ਮਿਲਦੀ ਹੈ ਜੀ, ਬਾਰਾਂ ਤੇਰਾਂ ਦਾ ਬਹੁਤ ਧੱਕੇ ਖਾਂਦੀਆਂ ਮਿਲਦੀਆਂ ਆ।
ਹਾਂ ਹਾਂ ਹਾਂ
ਇਹ ਗੱਡੀ ਹੈਗੀ ਹੈ ਪੰਦਰਾਂ, ਰਜਿਸਟਰਡ ਸੋਲਾਂ ਤੇ ਸਭ ਤੋਂ ਟੋਪ ਮਾਡਲ, ਆਟੋਮੈਟਿਕ, ਸਨਰੂਫ।
ਹਾਂਜੀ
ਤੇ ਗੱਡੀ ਦੀ ਕੰਡੀਸ਼ਨ ਅੰਦਰੋਂ ਵੀ ਦਿਖਾ ਦੇ, ਬਿਲਕੁਲ ਨਵੀਂ ਕੰਡੀਸ਼ਨ ਆਟੋਮੈਟਿਕ ਦੇ ਵਿੱਚ।
ਆਟੋਮੈਟਿਕ ਟਰਾਂਸਮਿਸ਼ਨ ਆ, automatic.
Sunroof, push button start, ਸਭ ਤੋਂ ਟੋਪ ਮਾਡਲ।
ਹੂੰ ਠੀਕ ਹੈ ਵੀਰੇ। ਕੁਛ
ਤੇ ਟਾਇਰ ਇਹਦੇ ਵੀ ਬਿਲਕੁਲ ਬ੍ਰੈਂਡ ਨਿਊ।
ਹੂੰ ਮਤਲਬ ਕਿ ਕੋਈ ਕੰਮ ਖਰਚਾ ਨਹੀਂ ਮੰਗਦੀ।
ਕੰਡੀ ਇੱਕ ਰੁਪਈਏ ਦਾ ਗੱਡੀ ਤੇ ਖਰਚਾ ਨਹੀਂ।
ਹੂੰ
ਫਿਰ ਰੇਟ ਵੀ ਕੋਈ ਛੇ ਲੱਖ ਨਹੀਂ, ਕੋਈ ਸਾਢੇ ਪੰਜ ਲੱਖ ਨਹੀਂ, ਸਿਰਫ ਤੇ ਸਿਰਫ ਤੁਹਾਨੂੰ ਗੱਡੀ ਅੱਜ ਆਪਾਂ ਦੇ ਰਹੇ ਹਾਂ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ।
ਹੂੰ ਚੱਕ ਲਓ ਮੇਰਾ ਭਰਾ, ਉੱਚਾ ਮਾਡਲ, ਰੇਟ ਘੱਟ, ਚਾਰ ਲੱਖ ਤੇ ਪਝੱਤਰ ਹਜ਼ਾਰ ਦੇ ਵਿੱਚ। ਇਹ ਕਾਰਾਂ ਦੇ ਵਿੱਚ ਬਾਈ ਐਦਾਂ ਵਾ ਵੀ ਜੇ ਤੁਸੀਂ ਮਾੜੀ ਕਾਰ ਲੈ ਲਈ ਤਾਂ ਤੁਸੀਂ ਫਸੋਗੇ ਬਾਈ। ਹਮੇਸ਼ਾ ਆਥੋਰਾਈਜ਼ਡ ਡੀਲਰ ਭਰਾਵਾਂ ਤੋਂ ਕਾਰ ਲਿਆ ਕਰੋ, ਜਿਹੜੇ ਕਾਰਾਂ ਨੂੰ ਐਨ ਕੋਕਾ ਬਣਾ ਕੇ ਰੱਖਦੇ ਆ। ਇਹ ਕਾਰ ਦੇ ਉੱਤੇ ਇੱਕ ਰੁਪਏ ਦਾ ਕੰਮ ਖਰਚਾ ਨਹੀਂ ਆ। ਜਿਹੜੇ ਮੇਰੇ ਭਰਾ ਚਾਹੁੰਦੇ ਆ ਵੀ ਕਾਰ ਲੈਣ ਤੋਂ ਬਾਅਦ ਇੱਕ ਰੁਪਈਆ ਵੀ ਨਹੀਂ ਲਾਣਾ, ਉਹ ਚੁੱਪ ਕਰਕੇ ਆ ਜਿਓ। ਠੀਕ ਹੈ ਬਾਈ। ਤੇ ਇਹਦੇ ਤੇ ਵੀਰੇ ਫਾਈਨਾਂਸ ਤਾਂ ਨਹੀਂ ਹੋਊਗਾ?
ਇਹਦੇ ਤੇ ਫਾਈਨਾਂਸ ਦੋ ਲੱਖ ਦਾ ਹੋ ਸਕਦਾ ਹੈ ਜੇ ਤੁਹਾਡਾ ਪ੍ਰੋਫਾਈਲ ਬਹੁਤ ਵਧੀਆ ਆ।
ਉਹ ਜਿਹੜੇ ਸ਼ੌਕੀਨ ਹੈਗੇ ਆ ਸੈਡਾਨ ਦੇ, ਬਾਕੀ ਕਰੂਜ਼ ਦਾ ਜਿਨ੍ਹਾਂ ਨੂੰ ਪਤਾ ਵਾ, ਉਹ ਆ ਜਿਓ ਮੇਰਾ ਭਰਾ। ਆਓ ਹੁਣ ਤੁਹਾਨੂੰ ਹੋਰ ਕਾਰਾਂ ਦਿਖਾਈਏ। ਡੀਜ਼ਲ ਵੇਰੀਐਂਟ ਦੇ ਵਿੱਚ ਕਾਰ ਆ ਬਾਈ, ਔਰ ਤੁਹਾਨੂੰ ਰੇਟ ਵੀ ਛੋਟਾ ਜਿਹਾ ਦੇ ਦੇਣਾ ਔਰ ਡਾਊਨ ਪੇਮੈਂਟ ਵੀ ਛੋਟੀ ਜਿਹੀ ਲਵਾਂਗੇ।
ਡਾਊਨ ਪੇਮੈਂਟ ਜੇ ਤੁਹਾਡੇ ਕੋਲ ਨਹੀਂ ਵੀ ਹੈਗੀ, ਪ੍ਰੋਫਾਈਲ ਵਧੀਆ ਆਇਆ ਤਾਂ ਵੀ ਇਹ ਤੇ ਲੋਨ ਹੋ ਜਾਏਗਾ, ਕਿਉਂਕਿ ਬਿਲਕੁਲ ਪੂਰਾ ਹੋ ਜਾਏਗਾ, ਕਿਉਂਕਿ ਮਾਡਲ ਹੈਗਾ ਪੰਦਰਾਂ, ਰਜਿਸਟਰਡ ਹੈਗੀ ਸੋਲਾਂ, ਡੀਜ਼ਲ ਦੀ ਗੱਡੀ ਹੈ।
ਫੁੱਲ। ਹਾਂ, ਅੱਛਾ ਜੀ। ਹਾਂ
ਠੀਕ ਹੈ ਜੀ, ਨਵੇਂ ਬ੍ਰੈਂਡ ਨਿਊ ਸੀਟ ਕਵਰ ਆ, ਮੈਟ ਨਵੇਂ ਆ, ਟਾਇਰ ਨਵੇਂ ਆ, ਸਰਵਿਸ ਗੱਡੀ ਦੀ ਤਾਜ਼ੀ ਹੋ ਗਈ ਹੈ ਤੇ ਰੇਟ ਵੀ ਬਿਲਕੁਲ ਵਾਜਬ।
ਹਾਂ ਹੂੰ ਹੂੰ
ਕਿਤੇ ਵੀ ਪੂਰੇ ਪੰਜਾਬ 'ਚ ਰੇਟ ਟਰਾਈ ਕਰ ਲਿਓ। ਫਿਰ ਪਹਿਲੇ ਨਾਂ ਦੀ ਗੱਡੀ ਤੁਹਾਨੂੰ ਆਪਾਂ ਦੇ ਰਹੇ ਹਾਂ ਸਿਰਫ ਤੇ ਸਿਰਫ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੇ ਵਿੱਚ।
ਉਹ ਤੇਰੀ, ਮੈਂ ਸਾਢੇ ਤਿੰਨ ਤੋਂ ਸੋਚੀ ਬੈਠਾ ਸੀਗਾ
ਉਹ ਨਹੀਂ ਜੀ, ਆਪਣਾ ਰੇਟ ਜਿਹੜਾ ਆ ਸੁਣ ਕੇ ਲੋਕੀ ਹੈਰਾਨ ਤਾਂ ਹੀ ਹੋ ਜਾਂਦੇ ਆ। ਪੰਦਰਾਂ, ਰਜਿਸਟਰਡ ਸੋਲਾਂ, ਸਿਰਫ ਦੋ ਲੱਖ ਪਝੱਤਰ ਹਜ਼ਾਰ ਰੁਪਈਆ, ਕੋਈ ਬਾਰਗੇਨਿੰਗ ਨਹੀਂ, ਫਿਕਸ ਪ੍ਰਾਈਸ ਹੈ।
ਬਾਈ। ਲੋਨ ਤਾਂ ਫੁੱਲ ਆਪ ਹੀ ਹੋਣਾ, ਜਦ ਬਾਈ ਹੋਣਾ ਰੇਟ ਹੀ ਤੁਹਾਨੂੰ ਥੋੜਾ ਦੇਤਾ, ਬੈਂਕ ਨੇ ਕਹਿਣਾ ਵੀ ਵੈਲਿਊ ਹੈਗੀ ਵੱਧ, ਹਨਾ?
ਵੱਧ।
ਤੇ ਤੁਹਾਡਾ ਲੋਨ ਪੂਰਾ ਦਾ ਪੂਰਾ ਹੀ ਕਰਾ ਦਾਂਗੇ। ਬਸ ਤੁਸੀਂ ਆਪਣਾ ਸਿਬਲ ਬਾਈ ਚੰਗਾ ਲੈ ਆਇਓ, ਇੰਨੀ ਕੁ ਰਿਕੁਐਸਟ ਆ, ਪੈਸਾ ਤੁਹਾਡੇ ਤੋਂ ਨਹੀਂ ਲਵਾਂਗੇ। ਉਹਦੇ ਬਾਅਦ ਵੀਰੇ ਆਹ ਆਈ ਟੈਨ।
ਇਹ ਆਈ ਟੈਨ ਜਿਹਨਾਂ ਬੰਦਿਆਂ ਦਾ ਬਜਟ ਘੱਟ ਆ, ਗੱਡੀ ਹੈਗੀ ਬਹੁਤ ਨਵੀਂ, ਡਾਕਟਰ ਦੀ ਗੱਡੀ ਹੈ, ਪਹਿਲੇ ਨਾਂ ਤੇ ਹੈ, ਪੈਂਹਠ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ।
ਹਾਂਜੀ ਹਾਂ ਹਾਂਜੀ ਹੂੰ ਠੀਕ ਹੈ ਵੀਰੇ।
ਮਾਡਲ ਹੈਗਾ ਨੌਂ, ਆਰਸੀ ਪਾਸ ਹੈ ਦੋ ਹਜ਼ਾਰ ਉਨੱਤੀ ਤੱਕ ਤੇ ਫਿਰ ਪਹਿਲੇ ਨਾਂ ਦੀ ਗੱਡੀ ਹੈ ਤੇ ਇੱਕ ਰੁਪਈਏ ਦਾ ਵੀ ਗੱਡੀ ਤੇ ਖਰਚਾ ਨਹੀਂ ਹੈ।
ਹੂੰ ਅੱਛਾ ਜੀ। ਠੀਕ ਹੈ ਵੀਰੇ। ਹੂੰ
ਗੱਡੀ ਆਪਾਂ ਇਹ ਦੇ ਦਾਂਗੇ ਤੁਹਾਨੂੰ ਬਹੁਤ ਛੋਟੇ ਰੇਟ ਤੇ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ।
ਲਓ ਵੀ ਮਿੱਤਰੋ, ਜਿਹੜੇ ਭਰਾ ਕਹਿੰਦੇ ਵੀ ਸਾਨੂੰ ਚਾਹੀਦੀ ਵੀ ਪੈਟਰੋਲ ਆ ਔਰ ਚਾਹੀਦੀ ਵੀ ਘੱਟ ਪੈਸਿਆਂ 'ਚ ਆ, ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਕਾਰ ਬਣ ਜਾਣੀ ਆ ਔਰ ਇਹ ਵੀ ਕੈਸ਼ ਡੀਲ ਰਹੂਗੀ।
ਕੈਸ਼ ਡੀਲ ਰਹੂਗੀ।
ਠੀਕ ਹੈ ਬਾਈ, ਆਓ ਤੁਹਾਨੂੰ ਹੋਰ ਦਿਖਾਈਏ ਕਾਰਾਂ ਹੁਣ। ਸਫਾਰੀ ਬਾਰੇ ਵੀਰੇ ਦੱਸਿਓ ਜਰਾ। ਦੋ
ਆਹ ਸਫਾਰੀ ਭਾਜੀ ਦੋ ਹਜ਼ਾਰ ਤੇ ਦਸ, ਰਜਿਸਟਰਡ ਗਿਆਰਾਂ।
ਹਾਂਜੀ।
ਆਰਸੀ ਦੀ ਤੁਹਾਨੂੰ ਦੋ ਹਜ਼ਾਰ ਇਕੱਤੀ ਤੱਕ ਆਪਾਂ ਪਾਸ ਦਵਾਂਗੇ।
ਹੂੰ।
ਹਜੇ ਚਾਰ ਮਹੀਨੇ ਪਏ ਆਰਸੀ ਦੇ।
ਓਕੇ।
ਟਾਇਰ ਇਹਦੇ ਵੀ ਸੀਅਟ ਦੇ ਬਿਲਕੁਲ ਬ੍ਰੈਂਡ ਨਿਊ ਪਵਾਤੇ ਆ।
ਹਾਂਜੀ।
ਕੰਡੀਸ਼ਨ ਗੱਡੀ ਦੀ A one ਆ, ਇੰਜਨ ਗੇਅਰ ਦੀ ਪੂਰੀ ਗਾਰੰਟੀ ਆ।
ਹੂੰ। ਇੱਕ ਵਾਰੀ ਸ਼ੀਸ਼ੇ ਤੇ ਲਾ ਕੇ ਨਾ ਇੰਟੀਰੀਅਰ ਦਿਖਾਓ, ਪਲੇਅਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਵਾ।
ਨੈਵੀਗੇਸ਼ਨ ਸਿਸਟਮ ਲੱਗਾ ਆ।
ਹਾਂ।
ਬਹੁਤ ਵਧੀਆ ਗੱਡੀ ਹੈ ਸਫਾਰੀ। ਅੱਜ ਕੱਲ ਜਿੱਦਾਂ R A N R I safari ਬਹੁਤ ਭਾਲਦੇ ਆ, ਤੇ ਛੋਟੇ ਜਿਹੇ ਰੇਟ 'ਚ ਆਪਾਂ ਗੱਡੀ ਦੇ ਦੇਣੀ ਹੈ ਸਿਰਫ ਦੋ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ, ਗਿਆਰਾਂ ਇਕੱਤੀ ਤੱਕ ਆਰਸੀ ਪਾਸ।
ਹੂੰ। ਇਕੱਤੀ ਤੱਕ ਆਰਸੀ ਪਾਸ, ਦੋ ਹਜ਼ਾਰ ਗਿਆਰਾਂ ਰਜਿਸਟਰਡ। ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੈ ਸਫਾਰੀ, ਇਹ ਸਫਾਰੀਆਂ ਅੱਜ ਤੁਹਾਨੂੰ ਦੋ ਸਟਾਕ 'ਚ ਦੇਤੀਆਂ ਹਨਾ ਆਪਾਂ।
ਦੋ ਦੇਤੀਆਂ।
ਬੰਟੀ ਬਾਈ, ਵੈਸੇ ਮੈਂ ਤੁਹਾਡੀ ਵੀਡੀਓ ਦੇਖਦਾ ਹੁੰਦਾ ਵਾ, ਤੁਹਾਡੇ ਤੋਂ ਸਫਾਰੀ ਅਵੇਲੇਬਲ ਹੁੰਦੀ ਆ, ਇਹ ਸ਼ੌਂਕ ਆ ਤੁਹਾਨੂੰ ਹਨਾ?
ਹੁਣ ਵੀ ਹੈ ਜੀ ਸਫਾਰੀ ਦੇ ਸ਼ੌਂਕ ਹੈ ਸਾਨੂੰ, ਕਿਉਂਕਿ ਸਾਡੇ ਪੰਜਾਬੀ ਵੀਰ ਜਿਹੜੇ ਸਫਾਰੀ ਦੇ ਬਹੁਤ ਸ਼ੌਕੀਨ ਆ।
ਬਿਲਕੁਲ ਯਾਰ।
ਦੋ ਤਿੰਨ ਸਫਾਰੀ ਤਿਆਰੀ ਸਾਡੀ ਹਜੇ ਹੋਰ ਤਿਆਰ ਹੋ ਰਹੀ ਹੈ, ਉਹ ਤੁਹਾਨੂੰ ਅਗਲੇ ਹਫਤੇ ਦੇਵਾਂਗੇ।
ਅੱਛਾ, ਚਲੋ ਠੀਕ ਹੈ ਜੀ। ਇੱਕ ਆ ਗਈ ਪੋਲੋ, ਇਹ ਵੀ ਵੀਰੇ ਜਰਮਨ ਨਾ, ਮਤਲਬ ਜਿਨ੍ਹਾਂ ਨੇ ਆਹ ਚਲਾ ਲੀਆਂ ਕਾਰਾਂ।
ਹਾਂ, ਮੈਂ ਜੀ ਪੰਜ ਸਟਾਰ ਰੇਟਿੰਗ ਆ ਵੋਕਸਵੈਗਨ ਦੀ ਪੋਲੋ।
ਬਿਲਕੁਲ
ਸਵਿਫਟ ਸੂਟ ਦੇ ਇਹਦੇ ਅੱਗੇ ਕੱਖ ਵੀ ਨਹੀਂ ਹੈਗੀਆਂ ਆ ਤੁਹਾਡੇ ਸਾਹਮਣੇ।
ਕੱਖ ਵੀ ਨਹੀਂ ਹੈ। ਦੋ ਹਜ਼ਾਰ ਹੂੰ ਡੀਜ਼ਲ।
ਚੌਦਾਂ ਪਹਿਲੇ ਨਾਂ ਦੀ, ਡੀਜ਼ਲ, ਕੰਪਨੀ ਰਿਕਾਰਡ ਨਾਲ ਅੱਸੀ ਹਜ਼ਾਰ ਚੱਲੀ ਹੈ।
ਹਾਂ ਹਾਂ
ਅਲੋਏ ਟਾਇਰ ਬਿਲਕੁਲ ਨਵੇਂ ਆ ਪੰਜੋ।
ਹਾਂ
ਜਿੱਦਾਂ ਆਪਾਂ ਸਮਝ ਲਓ ਸ਼ੋਰੂਮ ਚੋਂ ਨਵੀਂ ਗੱਡੀ ਕਢਾਈ ਦੀ ਹੈ, ਉਹ ਕੰਡੀਸ਼ਨ ਆ ਗੱਡੀ ਦੀ।
ਹੂੰ ਠੀਕ ਹੈ ਵੀਰੇ।
ਤੇ ਰੇਟ ਬਿਲਕੁਲ ਵਾਜਬ, ਸਿਰਫ ਤੇ ਸਿਰਫ ਸਾਢੇ ਤਿੰਨ ਲੱਖ ਵਿੱਚ ਤੁਹਾਨੂੰ ਚੌਦਾਂ model bumper to bumper original ਗੱਡੀ ਦੀ ਗਾਰੰਟੀ ਦੇ ਰਿਹਾ ਹਾਂ।
ਲਓ ਫਿਰ ਚੌਦਾਂ model, bumper to bumper original, ਔਰ ਸਭ ਤੋਂ ਵੱਡੀ ਗੱਲ ਸਿਰਫ ਅੱਸੀ ਹਜ਼ਾਰ ਰਿਕਾਰਡ ਨਾ ਚੱਲੀ।
ਰਿਕਾਰਡ ਨਾਲ ਜੀ, ਦੋਨੋਂ ਚਾਬੀਆਂ, ਸਰਵਿਸ ਬੁੱਕ, ਸਭ ਕੁਝ ਨਾਲ ਮਿਲੇਗਾ।
ਮੇਰੇ ਖਿਆਲ ਨਾਲ ਇਹਦੇ ਤੇ ਪੌਣੇ ਤੋਂ ਤਿੰਨ ਦਾ ਲੋਨ ਹੋ ਜਾਣਾ, ਹੋ ਜਾਊਗਾ ਨਾ?
ਹੋ ਜਾਏਗਾ, ਤਿੰਨ ਦਾ ਵੀ ਹੋ ਜਾਏਗਾ ਸਿੰਪਲ ਵਧੀਆ।
ਤਿੰਨ ਦਾ ਵੀ ਹੋ ਜਾਊਗਾ ਬਾਈ। ਆਪਣੀ ਪ੍ਰੋਫਾਈਲ ਲਿਆਇਓ। ਆਹ ਡਿਜ਼ਾਇਰ।
ਆਹ ਵੀਰ ਜਿਨ੍ਹਾਂ ਦਾ ਬਜਟ ਘੱਟ ਆ, ਵੱਡੀ ਡਿੱਕੀ ਵਾਲੀ ਡਿਜ਼ਾਇਰ ਆ।
ਹਾਂਜੀ।
ਸਭ ਤੋਂ ਵੱਡੀ ਗੱਲ ਆ ਪਹਿਲੇ ਨਾਂ ਦੀ ਹੈ ਤੇ ਮਾਡਲ ਹੈਗਾ ਆ ਚੌਦਾਂ, ਪਹਿਲੇ ਨਾਂ ਦੀ ਹੈ ਚੌਦਾਂ, ਰਜਿਸਟਰਡ ਪੰਦਰਾਂ।
ਅੱਛਾ ਜੀ, ਪਹਿਲੇ ਨਾਂ ਦੀ ਆ। ਓਕੇ।
ਤੇ ਇਹਦਾ ਰੇਟ ਆਪਾਂ ਅੱਜ ਬਹੁਤ ਹੀ ਘੱਟ ਕਰਤਾ ਆ।
ਹਾਂਜੀ।
ਗੱਡੀ ਤੁਹਾਨੂੰ ਦੇ ਰਹੇ ਆ ਸਿਰਫ ਤੇ ਸਿਰਫ ਤਿੰਨ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ,
ਤਿੰਨ ਲੱਖ ਤੀਹ ਹਜ਼ਾਰ ਦੇ ਵਿੱਚ ਚੌਦਾਂ ਬਟਾ ਪੰਦਰਾਂ, ਮਤਲਬ ਕਿ ਦੋ ਹਜ਼ਾਰ ਤੀਹ ਤੱਕ ਆਰਸੀ ਵੈਲਿਡ,
ਪੰਦਰਾਂ ਵੈਲਿਡ ਆ, ਫਿਰ ਉੱਪਰੋਂ ਪਹਿਲੇ ਨਾਂ ਦੀ।
ਉੱਤੋਂ ਦੀ ਪਹਿਲੇ ਨਾਂ ਦੀ ਆ, ਮਤਲਬ ਪਹਿਲੇ ਨਾਂ ਦੀਆਂ ਬਹੁਤ ਰੇਅਰ ਆ। ਜਿਹੜੇ ਮੇਰੇ ਭਰਾਵਾਂ ਨੂੰ ਇਹ ਕਾਰਾਂ ਚਾਹੀਦੀਆਂ ਵਾ, ਉਹ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰੋ, ਨੀਚੇ ਤੁਹਾਡੇ ਨੰਬਰ ਚੱਲਦੇ ਪਏ ਆ। ਹੁਣ ਉਹ ਵੀ ਸਟਾਕ ਖੜਾ ਵਾ।
ਇਹ ਕਾਫੀ ਦਿਖਾ ਐਮੀਓ।
ਇੱਕ ਆ ਵੀ ਆਪਣੇ ਤੋਂ ਖੜੀ ਐਮੀਓ। ਐਮੀਓ ਵੀਰੇ ਕੀ ਡਿਟੇਲ ਹੈ ਇਹਦੀ?
ਇਹ ਭਾਜੀ ਇਹ ਵੀ ਤੁਹਾਨੂੰ ਬਹੁਤ ਘੱਟ ਰੇਟ ਤੇ ਅੱਜ ਦੇਣੀ ਆ। ਇਹ ਮਾਡਲ ਵੀ ਉੱਚਾ ਆ, ਦੋ ਹਜ਼ਾਰ ਸਤਾਰਾਂ ਮਾਡਲ ਆ, ਰਜਿਸਟਰਡ ਅਠਾਰਾਂ ਆ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ।
ਅੱਛਾ। ਹਾਂ। ਅੱਛਾ ਜੀ। ਹਾਂਜੀ।
ਟਾਇਰ ਇਹਦੇ ਵੀ ਬ੍ਰੈਂਡ ਨਿਊ ਹੈ, ਡੀਜ਼ਲ ਹੀ ਹੈ ਜੀ, ਡੀਜ਼ਲ।
ਡੀਜ਼ਲ ਹੀ ਆ। ਓਕੇ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਇੱਕ ਵੀ ਸਕ੍ਰੈਚ ਨਹੀਂ ਪੂਰੀ ਗੱਡੀ ਦੇ।
ਤੇ ਰੇਟ ਸਿਰਫ ਤੇ ਸਿਰਫ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ।
ਸਤਾਰਾਂ?
ਸਤਾਰਾਂ, ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ। ਕਿਤੇ ਘੁੰਮ ਲਓ, ਲੋਨ ਵੀ ਪੂਰਾ ਕਰਾ ਦਾਂਗੇ ਜੇ ਤੁਹਾਡਾ ਪ੍ਰੋਫਾਈਲ ਬਹੁਤ ਵਧੀਆ ਆਇਆ।
ਉਹ ਭਾਜੀ, ਸਾਢੇ ਚਾਰ ਚਾਰ ਲੱਖ ਰੁਪਇਆ।
ਮੈਂ ਕਿਹਾ ਜੀ, ਪੰਜ ਵੀ ਮੰਗਦੇ ਆ ਲੋਕੀ, ਆਪਾਂ ਤਿੰਨ ਪਚਾਸੀ ਚ ਦੇ ਰਹੇ ਆ ਅੱਜ।
ਬਾਈ, ਕਾਲ ਕਰ ਲਿਓ ਮੇਰਾ ਭਰਾ। ਤੇ ਜਿਹੜੇ ਮੇਰੇ ਭਰਾ ਨੂੰ ਇਸ ਕਾਰ ਦੀ ਕਾਰ ਦੀ ਹੋਰ ਵੀ ਵਧੇਰੀ ਜਾਣਕਾਰੀ ਚਾਹੀਦੀ ਹੈ, ਉਹ ਦਿੱਤੇ ਗਏ ਨੰਬਰ ਤੇ ਕਾਲ ਕਰ ਲਿਓ। ਬੰਟੀ ਭਾਜੀ, ਕਾਲਿੰਗ ਸਾਰੀ ਅਟੈਂਡ ਕਰਿਓ।
ਬਿਲਕੁਲ, ਕਾਲਿੰਗ ਆਪਾਂ ਕਦੀ ਮਿਸ ਨਹੀਂ ਕਰਦੇ।
ਕਿਉਂਕਿ ਆਪਣਾ ਪਰਿਵਾਰ।
ਸਵੇਰੇ ਪਰ ਅੱਠ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ।
ਬਸ ਭਾਈ, ਇੰਨੀ ਕੁ ਰਿਕੁਐਸਟ ਆ, ਇੰਨੇ ਟਾਈਮ 'ਚ ਕਰ ਲਿਓ ਕਾਲ।
ਹੈ
ਤੇ ਕਮਰਸ਼ੀਅਲ ਗੱਡੀ ਵੀ ਕਈ ਭਰਾ ਮੰਗਦੇ ਹੁੰਦੇ ਆ, ਕਈ ਮੈਨੂੰ ਮੈਸੇਜ ਆਉਂਦੇ ਵੀ ਕਮਰਸ਼ੀਅਲ ਵੀ ਦੇ ਦਿਓ। ਅੱਜ ਤੁਹਾਡੇ ਲਈ ਡਾਲਾ ਲਿਆਏ।
ਭਾਜੀ, ਸਾਡੇ ਕੋਲ ਦੱਸ ਦਈਏ ਕਿ ਕਮਰਸ਼ੀਅਲ ਗੱਡੀਆਂ, ਪੀ ਬੀ ਵਨ ਪਰਮਿਟ ਵਾਲੀਆਂ ਗੱਡੀਆਂ, ਭਾਰ ਵਾਲੀਆਂ ਗੱਡੀਆਂ, ਛੋਟੇ ਹਾਥੀ, ਸਾਡੇ ਕੋਲ ਹਰ ਤਰ੍ਹਾਂ ਦੀ ਗੱਡੀ ਤੁਹਾਨੂੰ ਮਿਲੇਗੀ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ।
ਹਾਂ, ਸਹੀ ਗੱਲ ਹੈ।
ਸਹੀ ਗੱਲ ਆ।
ਅੱਛਾ ਜੀ।
ਅਸੀਂ ਹਰ ਤਰ੍ਹਾਂ ਦੀ ਗੱਡੀ ਵੇਚਦੇ ਆ ਤੇ ਲੈਂਦੇ ਵੀ ਆ।
ਦੋ ਹਜ਼ਾਰ ਇਹ ਕਿੰਨਾ?
ਇਹ ਬਾਈ ਮਾਡਲ ਆ, ਮੈਕਸੀ ਟਰੱਕ ਆ ਮਹਿੰਦਰਾ ਦਾ, ਪਹਿਲੇ ਨਾਂ ਦਾ ਆ, ਪੰਤਾਲੀ ਹਜ਼ਾਰ ਵਿਦ ਕੰਪਨੀ ਰਿਕਾਰਡ ਚੱਲਿਆ, ਇਹ ਗਾਰੰਟੀ ਆ ਪੂਰੀ।
ਹਾਂਜੀ, ਹਾਂਜੀ, ਅੱਛਾ ਜੀ।
ਟਾਇਰ ਕੜੇ ਵਾਲੇ ਪਏ ਆ ਬਿਲਕੁਲ ਨਵੇਂ, ਇੰਸ਼ੋਰੈਂਸ ਤਾਜ਼ੀ ਹੋਈ ਹੈ, ਪੇਪਰ ਗੱਡੀ ਦੇ A to Z complete ਆ।
ਹਾਂਜੀ,
ਤੇ ਜੋ ਰੇਟ ਤੁਹਾਨੂੰ ਆਪਾਂ ਗੱਡੀ ਦੇ ਦੇਣੀ ਹੈ, ਕਿਤੇ ਵੀ ਨਹੀਂ ਮਿਲਣੀ ਹੈ।
ਹੂੰ
ਗੱਡੀ ਦੇ ਦਾਂਗੇ ਤੁਹਾਨੂੰ ਬਾਈ ਮਾਡਲ ਸਿਰਫ ਤੇ ਸਿਰਫ ਛੇ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ।
ਬਾਈ ਮਾਡਲ ਦੀ ਛੇ ਲੱਖ ਪੈਂਤੀ ਹਜ਼ਾਰ ਦੇ ਵਿੱਚ ਡਾਲੇ ਵਾਲੀ ਗੱਡੀ। ਹੁਣ ਜਿਹੜੇ ਮੇਰੇ ਭਰਾ ਡਾਲਾ ਲੱਭਦੇ ਆ, ਉਹਨਾਂ ਲਈ ਇਹ ਕਾਰ ਆ ਦੋ ਹਜ਼ਾਰ ਬਾਈ ਮਾਡਲ ਦਾ ਮਹਿੰਦਰਾ ਦਾ ਮੈਕਸੀ ਟਰੱਕ। ਜਿਹੜੇ ਮੇਰੇ ਭਰਾ ਨੂੰ ਫਾਈਨਾਂਸ ਕਰਵਾਉਣਾ ਹੋਵੇ ਵੀਰੇ,
ਇੱਥੇ ਫਾਈਨਾਂਸ ਕਰਾਇਆ ਤਾਂ ਲੱਖ ਰੁਪਇਆ ਡਾਊਨ ਪੇਮੈਂਟ ਚਾਹੀਦੀ ਹੈ ਤੇ ਬਾਕੀ ਫਾਈਨਾਂਸ ਹੋ ਜਾਊਗਾ।
ਬਾਕੀ ਫਾਈਨਾਂਸ ਹੋ ਜਾਊਗਾ ਤੁਹਾਡਾ। ਮਤਲਬ ਤੁਸੀਂ ਲੱਖ ਰੁਪਏ ਲਾ ਕੇ ਆਪਣਾ ਕੰਮ ਸ਼ੁਰੂ ਕਰੋ ਬਾਈ।
ਸ਼ੁਰੂ ਕਰੋ ਜੀ।
ਤੇ ਆਓ ਹੁਣ ਕਾਰਾਂ ਦਿਖਾਈਏ ਹੋਰ। ਉਹਦੇ ਬਾਅਦ ਆ ਗਈ ਐਕਸੈਂਟ ਦੋ ਹਜ਼ਾਰ।
ਚੌਦਾਂ ਮਾਡਲ, ਫੁੱਲੀ ਲੋਡਡ ਗੱਡੀ ਹੈ ਜੀ, ਆਟੋਮੈਟਿਕ ਸ਼ੀਸ਼ੇ ਆ, ਪੁਸ਼ ਬਟਨ ਸਟਾਰਟ ਆ, ਠੀਕ ਹੈ ਜੀ, ਪਹਿਲੇ ਨਾਂ ਦੀ ਗੱਡੀ ਆ, ਇੰਸ਼ੋਰੈਂਸ ਵੀ ਫੁੱਲ ਆ, ਇੱਕ ਰੁਪਈਏ ਦਾ ਤੁਹਾਡਾ ਖਰਚਾ ਨਹੀਂ, ਸਰਵਿਸ ਵੀ ਤਾਜ਼ੀ ਕਰਾਈ ਹੈ ਤੇ ਰੇਟ ਵੀ ਇੰਨਾ ਕੁ ਵਾਜਬ ਦੇ ਦੇਣਾ ਆ ਕਿ ਤੁਸੀਂ ਹੈਰਾਨ ਰਹਿ ਜਾਣਾ ਆ।
ਹੂੰ ਹਾਂਜੀ, ਹਾਂਜੀ, ਹੂੰ ਲੋਕਾਂ ਨੇ ਡਿਜ਼ਾਇਰ ਭੁੱਲ ਜਾਣੀ।
ਇੱਕੋ ਡਿਜ਼ਾਇਰ ਭੁੱਲ ਜਾਣੀ ਜੀ।
ਹਾਂ,
ਸਤਾਈ ਅਠਾਈ ਦੀ ਐਵਰੇਜ ਵਾਲੀ ਡੀਜ਼ਲ ਦੀ ਐਕਸੈਂਟ ਟੌਪ ਮਾਡਲ ਸਿਰਫ ਤੇ ਸਿਰਫ ਦੋ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ।
ਉਹ ਭਾਜੀ ਮੈਂ ਨਹੀਂ ਮੰਨਦਾ,
ਮੈਂ ਕਹਿੰਦਾ ਅੱਜ ਮੰਨੋ ਨਾ ਮੰਨੋ, ਬਸ ਜਿਹਨੇ ਪਹਿਲੇ ਫੋਨ ਕਰਕੇ ਬੁੱਕ ਕਰ ਲਈ ਇਹ ਗੱਡੀ ਉਹਦੀ ਹੋ ਗਈ ਅੱਜ।
ਸਹੀ ਗੱਲ ਆ ਬਾਈ, ਕਮੈਂਟ ਨਹੀਂ ਆਣਾ ਚਾਹੀਦਾ ਕੋਈ ਫੇਕ ਵਾਲਾ।
ਸਹੀ ਗੱਲ ਆ। ਮੈਂ ਕਿਹਾ ਜੀ ਗੱਡੀ ਦੀ ਪੂਰੀ ਗਾਰੰਟੀ ਲਿਖ ਕੇ ਦਵਾਂਗੇ, ਫਸਟ ਓਨਰ।
ਲਓ ਫੇਰ ਚੱਕੋ ਮਿੱਤਰ ਪਿਆਰਿਓ, ਮੇਰੇ ਖਿਆਲ ਨਾਲ ਭਾਜੀ ਇੱਥੇ ਫੁੱਲ ਫਾਈਨਾਂਸ ਹੋ ਜਾਊਗਾ।
ਹੋ ਜਾਊਗਾ, ਹੋ ਜਾਊਗਾ।
ਆਹਾ
ਅੱਗੇ ਆਈ ਜੀ K ten, ਪੁਰਾਣੀ ਸ਼ੇਪ ਦੀ ਹੈ, ਡਿਮਾਂਡ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੀ ਹੈ, ਤੇ ਮਾਡਲ ਵੀ ਕੋਈ ਗਿਆਰਾਂ ਨਹੀਂ, ਕੋਈ ਬਾਰਾਂ ਨਹੀਂ, ਚੌਦਾਂ ਮਾਡਲ ਦੀ, ਚੌਦਾਂ model K ten, first owner, full insurance, ਪਹਿਲੇ ਨਾਂ ਦੀ ਗੱਡੀ ਤੇ ਰੇਟ ਹੈਗਾ ਸਿਰਫ ਵਾਜਬ ਦੋ ਲੱਖ ਸੱਤਰ ਹਜ਼ਾਰ ਰੁਪਈਆ।
ਹੂੰ ਹਾਂਜੀ, ਬਿਲਕੁਲ। ਚੌਦਾਂ ਮਾਡਲ। ਹਾਂਜੀ, ਦੋ ਲੱਖ ਤੇ ਸੱਤਰ ਹਜ਼ਾਰ। ਔਰ ਇਹਦੇ ਤੇ ਵੀ ਮੇਰੇ ਖਿਆਲ ਨਾਲ ਭਾਜੀ ਇਹਨਾਂ ਨੇ ਪੰਜਾਹ ਹਜ਼ਾਰ ਲਿਆਣਾ ਵਾ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਪੰਜਾਹ ਹਜ਼ਾਰ ਲਿਆਇਓ, ਬਾਕੀ ਸਾਰਾ ਤੁਹਾਡਾ ਫਾਈਨਾਂਸ ਕਰਾਵਾਂਗੇ। ਪਾਵਰ ਵਿੰਡੋਆਂ ਵਾਲਾ ਵੇਰੀਐਂਟ ਆ, ਨਾਲੇ ਅੱਠ ਸੌ ਨਹੀਂ ਹੈ, ਕੇ ਦਸ ਆ।
K ten ਆ ਹਜ਼ਾਰ, ਹਾਂ ਚੌਦਾਂ ਸਭ ਤੋਂ ਵੱਡੀ ਗੱਲ ਹੈ।
ਠੀਕ ਹੈ ਬਾਈ, ਚੌਦਾਂ ਮਾਡਲ ਦੀ, ਪਹਿਲੇ ਨਾਂ ਦੀ, ਸਭ ਤੋਂ ਵੱਡੀ ਗੱਲ ਆ।
ਤੇ ਆ ਵੀ K ten ਆ, ਇਹ ਨਵੀਂ ਸ਼ੇਪ ਦੀ ਹੈ, ਇਹ ਪੰਦਰਾਂ ਮਾਡਲ ਆ, ਇਹ ਪੰਦਰਾਂ ਮਾਡਲ ਆ, ਨਵੀਂ ਸ਼ੇਪ ਦੀ K ten ਆ ਤੇ ਇਹ ਵੀ ਸਾਰੀ ਗੱਡੀ ਓਰੀਜਨਲ ਹੈ, ਬੰਪਰ ਟੂ ਬੰਪਰ।
ਹੂੰ ਹੂੰ ਅੱਛਾ। ਹੂੰ ਅੱਛਾ ਜੀ।
ਤੇ ਟਾਇਰ ਦੇਖ ਲਓ ਜੀ, ਬਿਲਕੁਲ ਨਵੇਂ, ਹਜੇ ਕੱਲ ਪਵਾਏ ਆ।
ਹੂੰ
ਤੇ ਇਹਦਾ ਰੇਟ ਹੈਗਾ ਆ ਸਿਰਫ ਦੋ ਲੱਖ ਪਚਾਸੀ ਹਜ਼ਾਰ ਰੁਪਈਆ।
K ਦਸ ਦਾ ਵੀ?
K ਦਸ ਦਾ ਵੀ।
ਲਓ ਫਿਰ ਪੰਦਰਾਂ ਮਾਡਲ ਦੀ K ਦਸ ਦੋ ਲੱਖ ਪਚਾਸੀ ਹਜ਼ਾਰ ਦੀ ਔਰ ਡਾਊਨ ਪੇਮੈਂਟ ਇਹਦੀ ਵੀ ਸੱਠ ਹਜ਼ਾਰ।
ਡਾਊਨ ਪੇਮੈਂਟ ਪੰਜਾਹ ਸੱਠ ਹਜ਼ਾਰ ਰੁਪਈਆ।
ਕਾਲ ਕਰ ਲਿਓ ਮੇਰਾ ਭਰਾ। ਤੇ ਇਹ ਤੋਂ ਇਲਾਵਾ ਵੀ ਵੀਰੇ ਕੀ ਕੀ ਸਟਾਕ ਖੜਾ, ਇੱਕ ਵਾਰੀ ਦੱਸ ਦਿਓ ਵੀਡੀਓ ਤੇ।
ਇਹ ਤੋਂ ਇਲਾਵਾ ਆਪਣੇ ਕੋਲ ਜੀ ਦੂਜੇ ਗੋਦਾਮ 'ਚ ਵੀ ਪਲੋਟ ਗੱਡੀਆਂ ਖੜੀਆਂ ਆ।
ਹੂੰ
ਡਿਜ਼ਾਇਰ ਪੰਦਰਾਂ ਮਾਡਲ ਵੀ ਖੜੀ ਆ, ਡਿਜ਼ਾਇਰ ਤੇਰਾਂ ਮਾਡਲ ਵੀ ਖੜੀ ਆ।
ਹਾਂਜੀ ਹੂੰ
ਹੁਣ ਆਪਾਂ ਤੁਹਾਨੂੰ ਅੱਜ ਇੰਨਾ ਕੁ ਸਟਾਕ ਦਿਖਾ ਰਹੇ ਹਾਂ, ਬਾਕੀ ਅਗਲੀ ਰੀਲ 'ਚ ਦਿਖਾਵਾਂਗੇ।
ਬਿਲਕੁਲ।
ਠੀਕ ਹੈ ਜੀ,
ਤੇ ਬਾਈ ਹੋਪ ਕਰਦੇ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜਿਹੜੇ ਮੇਰੇ ਕਿਸੇ ਵੀ ਭਰਾ ਨੇ ਕੋਈ ਕਾਰ ਲੈਣੀ ਹੋਵੇ ਅੱਜ ਦੀ ਇਸ ਵੀਡੀਓ ਦੇ ਥਰੂ, ਉਹ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦਾ ਵਾ। ਬਾਕੀ ਬੰਟੀ ਭਾਈ ਨੂੰ ਜੇ ਆ ਕੇ ਤੁਸੀਂ ਕਹੋਗੇ ਵੀ ਭਰਾ ਦੀ ਵੀਡੀਓ ਦੇਖ ਕੇ ਆਏ ਆ, ਹੋ ਸਕਦਾ ਥੋੜਾ ਬਹੁਤ ਤੁਹਾਡਾ ਹੋਰ ਕਿਤੇ ਨਾ ਕਿਤੇ ਰਿਗਾਰਡ ਹੋ ਜਾਵੇ। ਇੱਕ ਵਾਰੀ ਕਾਲ ਜ਼ਰੂਰ ਕਰਿਓ।
ਬਿਲਕੁਲ।
ਬੰਟੀ ਭਾਜੀ ਲਾਜ ਰੱਖਿਓ ਭਰਾ ਦੀ ਛੋਟੇ ਦੀ,
ਮੈਂ ਕਿਹਾ ਜੀ, ਜਿਹੜਾ ਤੁਹਾਡਾ ਨਾਂ ਵੀਡੀਓ ਦੇਖ ਕੇ ਆਏਗਾ, ਥੋੜਾ ਬਹੁਤਾ ਜ਼ਰੂਰ ਉਹਦਾ ਸਪੈਸ਼ਲ ਮਾਨ ਕਰਾਂਗੇ। ਵੈਸੇ ਜੋ ਸਾਡੇ ਰੇਟ ਹੈ, ਮਾਰਕੀਟ 'ਚ ਕਿਸੇ ਕੋਲ ਮਿਲਦੇ ਵੀ ਨਹੀਂ ਹੈ।
ਮਿਲਣੇ ਨਹੀਂ ਆ। ਤੇ ਨੰਬਰ ਤੁਹਾਡੇ ਮੂਹਰੇ ਨੇ ਬਾਈ, ਤੁਸੀਂ ਪਹੁੰਚਣਾ ਵਾ Bittu car bazar ਬੰਟੀ ਭਾਜੀ ਉਹਨਾਂ ਵਾਲਿਆਂ ਦੇ ਕੋਲ। ਤੇ ਨੰਬਰ ਤੁਹਾਡੇ ਮੂਹਰੇ ਨੇ, ਡਿਸਕ੍ਰਿਪਸ਼ਨ 'ਚ ਮੈਂ ਲਿੰਕ ਪਾਤਾ ਇਹਨਾਂ ਦੇ ਆਫਿਸ ਦਾ, ਤੁਸੀਂ ਉੱਥੇ ਦਫ਼ਤਰ ਬੈਠੇ ਹੋ, ਚਾਹ ਪਾਣੀ ਮਾਨ ਸਤਿਕਾਰ ਤੁਹਾਡਾ ਅਲੱਗ ਹੋਊਗਾ ਤੇ ਕਾਰ ਤੁਹਾਨੂੰ ਅਲੱਗ ਦੇ ਕੇ ਭੇਜਾਂਗੇ।
ਬਿਲਕੁਲ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।